ਗਲੀ ਹੈਗੀ ਹੈ ਇਹ ਸਰ 2 ਨੰਬਰ ਗਲੀ ਪਨੀਤ ਨਗਰ ਦੀ ਹੈ ਤੇ ਇਸੇ ਦੇ ਫੈਕਟਰੀ ਸੀ ਸਰ ਇਹ ਟੀ-ਸ਼ਰਟ ਦੀ ਫੈਕਟਰੀ ਸੀਗੀ ਇਹ ਇਹ ਸਰ 4:30 ਵਜੇ ਅਗ ਲੱਗੀ ਹੈ ਸਾਨੂੰ ਹੁਣੇ ਹੀ ਪਤਾ ਲੱਗਿਆ ਮੁੱਕ ਕੇ ਜਾ ਕੇ ਪਾਣੀ ਫੈਗਵੇਟ ਰਾਈਆਂ ਹੋਈਆਂ ਨੇ ਆਪਣੇ ਗੱਡੀਆਂ ਆ ਗਏ ਆਈਡੀਆ ਸਰ ਦੋ ਗੱਡੀਆਂ ਆ ਚੁੱਕੀਆਂ ਨੇ ਤੀਜੀ ਆ ਰਹੀ ਆ ਆਗ ਤੇ ਨਹੀਂ ਨਹੀਂ ਇੱਦਾਂ ਤਾਂ ਕੋਈ ਨੁਕਸਾਨ ਨਹੀਂ ਹੈਗਾ ਮੱਲਾਨ ਵਾਸਤੇ ਜਿਹੜਾ ਸ਼ਹਿਰ ਦਾ ਮਾਹੌਲ ਪੈਦਾ ਹੋ ਉਹ ਦੇਖੋ ਮਾਹੌਲ ਪੈਦਾ ਹੋ ਹੀ ਗਿਆ ਰੈਸ਼ੀ ਇਲਾਕਾ ਵਾ ਬੱਚੇ ਹੈਗੇ ਆ ਸਾਰੇ ਹੈਗੇ ਨੇ ਨਹੀਂ ਮੰਗ ਕਰਦੇ ਰੈਸ਼ੀ ਇਲਾਕੇ ਚ ਫੈਕਟਰੀਆਂ ਆਉਂਦੀਆਂ ਨੇ ਫੈਕਟਰੀਆਂ ਨਹੀਂ ਹੋਣੀਆਂ ਚਾਹੀਦੀਆਂ ਰੈਸ਼ੀ ਇਲਾਕੇ ਚ ਅਸੀਂ ਪ੍ਰਸ਼ਾਸਨ ਤੋਂ ਇਹ ਕਹਿੰਨੇ ਜਿੰਨੀਆਂ ਵੀ ਆਪਣੇ ਮੁਹੱਲੇ ਚ ਫੈਕਟਰੀਆਂ ਹੈਗੀਆਂ ਨੇ ਥੋੜਾ ਉਹਨਾਂ ਨੂੰ ਦੂਰ ਕੀਤਾ ਜਾਵੇ ਕਿਉਂਕਿ ਇਸ ਹਿਸਾਬ ਦੇ ਨਾਲ ਦੇਖੋ ਬੱਚੇ ਆ ਪੂਰਾ ਮੁਹੱਲਾ ਗਲੀ ਵੀ ਛੋਟੀ ਆ ਕੋਈ ਗੱਡੀ ਵੀ ਨਹੀਂ ਆ ਪਾ ਰਹੀ ਹੈ ਹੋ ਗਿਆ ਜੀ ਸੁਨੀਲ ਕੁਮਾਰ ਹੈ ਜੀ ਮਾਲਕ ਦਾ ਨਾਮ ਹਾਂਜੀ ਮੇਰਾ ਦੋਸਤ ਹੈਗਾ ਉਹ ਇਸ ਵਕਤ ਆਊਟ ਆਫ ਸਟੇਸ਼ਨ ਹੈਗਾ ਨਾ ਕਿਸੇ ਦੇ ਫੈਕਟਰੀ ਸੀ ਉਹਨਾਂ ਦੀ ਇਹ ਆਪਣੀ ਸ਼ਾਲਾਂ ਦੀ ਫੈਕਟਰੀ ਸੀ ਸ਼ਾਲਾਂ ਵਗੈਰਾ ਬਣਦੀਆਂ ਸੀ ਆਪਣਾ ਮੋਕਰਲ ਵਗੈਰਾ ਬਣਤੇ ਰਹੇ ਸੀ ਕਿੰਨੇ ਸਾਲਾਂ ਤੋਂ ਫੈਕਟਰੀ ਸੀ ਇਹ ਫੈਕਟਰੀ ਤਕਰੀਬਨ ਤਾਂ ਬਹੁਤ ਪੁਰਾਣੀ ਹੈਗੀ ਹੈ ਜੀ ਤਕਰੀਬਨ ਹੋ ਗਿਆ ਹੁਣਿਆ 20 ਸਾਲ ਤੋਂ ਅੱਗ ਲੱਗਣ ਦਾ ਕਾਰਨ ਨਹੀਂ ਪਤਾ ਲੱਗ ਪਾਇਆ ਅੱਗ ਲੱਗਣ ਦਾ ਕਾਰਨ ਸ਼ਾਰਟ ਸਰਕਟ ਹੀ ਹੋ ਸਕਦਾ ਜੀ ਹੋਰ ਤਾਂ ਕੋਈ ਦਿੱਕਤ ਵਾਲੀ ਗੱਲਬਾਤ ਤਾਂ ਕੋਈ ਹੈ ਨਹੀਂ ਸੀ ਫਾਇਰ ਬ੍ਰੀਡ ਦੀਆਂ ਗੱਡੀਆਂ ਕਿੰਨੀ ਲੇਟ ਤੇ ਆ ਗਿਆਂ ਸੀ ਫਾਇਰ ਬ੍ਰੀਡ ਦੀਆਂ ਗੱਡੀਆਂ ਲੇਟ ਆਈਆਂ ਜੀ ਕਿੰਨੀ ਲੇਟ ਆਈਆਂ ਲਗ तकरीबन ਘੰਟੇ ਬਾਅਦ ਆਈਆਂ ਜੀ ਕਿੰਨਾ ਕਿੰਨਾ ਨੁਕਸਾਨ ਤਾਂ ਨਹੀਂ ਕੋਈ ਫਿਲਹਾਲ ਜਾਣੀ ਨੁਕਸਾਨ ਤਾਂ ਕੋਈ ਵੀ ਨਹੀਂ ਹੈਗਾ ਜੀ ਸਾਰੇ ਹੀ ਬਾਹਰ ਆ ਗਏ ਮਾਲੀ ਨੁਕਸਾਨ ਕਿੰਨਾ ਆਇਆ ਮਾਲੀ ਨੁਕਸਾਨ ਤਾਂ तकरीबन ਹੁਣ ਪਤਾ ਲੱਗੇਗਾ ਵੈਸੇ ਤਾਂ ਕਈ ਲੱਖਾਂ ਰੁਪਿਆਵਾਂ ਦਾ ਹੀ ਨੁਕਸਾਨ ਆ ਗਿਆ ਜੀ ਜਿੱਥੇ ਮੇਨ ਅੱਗ ਲੱਗੀ ਹੈ ਮਾਲ ਉੱਥੇ ਹੀ ਪਿਆ ਸੀ ਮਤਲਬ ਮਸ਼ੀਨਾਂ ਵੀ ਸਾਰੀਆਂ ਜਲ ਗਈਆਂ ਜੀ ਮਸ਼ੀਨਾਂ ਦਾ ਹੁਣ نیچے ਪਤਾ ਲੱਗੇਗਾ ਵੀ ਜਲੀਆਂ ਕਿ ਨਹੀਂ ਜਲੀਆਂ ਉਹ ਦੇਖਿਆ ਨਹੀਂ ਗਿਆ نیچے ਪਰ ਉੱਪਰ ਵੀ ਫੈਕਟਰੀ ਜਦੋਂ ਬਣਾਉਂਦੇ ਆ ਇਹਨਾਂ ਦਾ ਅੱਗ ਦਾ ਪ੍ਰਬੰਧ ਨਹੀਂ ਹੋਣ ਦਾ ਬੁਝਾਉਣ ਦਾ ਨਹੀਂ ਅੱਗ ਅੱਗ ਦਾ ਤਾਂ ਅੰਦਰ ਸਿਲੰਡਰ ਪਏ ਹੈਗੇ ਜੀ ਅੱਗ ਬੁਝਾਉਣ ਦੇ ਬੰਦੇ ਲੱਗੇ ਹੀ ਹੈਗੇ ਸੀ ਬੁਝਾਉਣ ਦੇ ਜੀ ਇਲਾਕੇ ਦੇ ਫੈਕਟਰੀਆਂ ਬੰਦ ਆ ਜੀ ਫੇਰ ਵੀ ਇਹ ਚੱਲਦੇ ਨੇ ਇਹ ਨਾਰਮਲ ਇੱਕ ਕਿਸਮ ਦੀ ਜਿਵੇਂ ਨਿਟਿੰਗ ਉਹ ਨਹੀਂ ਹੁੰਦੀ ਹੋਜਰੀ ਵਾਲੀ ਅਸੀਂ ਔਰ ਕਿਤਨੇ ਕਿਤਕੇ ਕਪੜੇ ਜਿਹੜਾ ਨਾ પેટ્રોલੀਅਮ ਪਦਾਰਥ ਹੈ ਉਥੇ ਅਦਾਲਤ ਕੋ ਦਿੱਕਤ ਦਿੱਤੀ ਕਿੰਨੇ ਅਭਿਆਨ ਕਰਦੇ ਆ ਆ ਨਵੀਆਂ ਬਿਲਡਿੰਗਾਂ ਨੇ ਵੀ ਖਤਰਾ ਹੈ ਇਹ ਕਿਸੇ ਤਰ੍ਹਾਂ ਦੀ ਬਾਹਰ ਨਹੀਂ ਹੋਣਾ ਚਾਹੀਦੀ ਇਹ ਹੁਣ ਦੇਖਿਆ ਜਾਏਗਾ ਜੀ ਕਿੱਦਾਂ ਜੀ ਠੀਕ ਹੈ ਜੀ ਜੇਂਦਰ ਕੁਮਾਰਾ ਜੀ ਜੀ ਸਰ ਕਿਹੜਾ ਏਰੀਆ ਹੈ ਸਰ ਸਾਰੇ ਪ੍ਰੀਤਨਗਰ ਪੈਂਦਾ ਜੀ ਕੋਈ ਤੇ ਇਹ ਤਾਜਪੁਰ ਰੋਡ ਤੇ ਅਮਰੀਕਾ ਧਰਮਗੰਡੇ ਦੇ ਓਪੋਜ਼ਿਟ ਆ 4:30 ਵਜੇ ਸਾਨੂੰ ਤਲਾਹ ਹੀ ਕਿ ਇਸ਼ਾਲਾ ਦੀ ਜਿਹੜੀ ਫੈਕਟਰੀ ਆ ਤੇ ਉਹਦੇ ਵਿੱਚ ਅੱਗ ਲੱਗੀ ਆ ਜੀ ਸ਼ਾਲਾਂ ਦੀ ਹੈ ਜੀ ਸ਼ਾਲਾਂ ਦੀ ਯਾਰਾਂ ਦੇ ਮਾਲਕ ਪਤਾ ਲੱਗੇ ਸਰ ਮਾਲਕ ਨਹੀਂ ਹਾਲੇ ਪਤਾ ਲੱਗਾ ਅਸੀਂ ਯਾਨੀ ਕਿ ਜਦੋਂ ਪਹੁੰਚੇ ਤੁਰੰਤ ਚਾਰ ਗੱਡੀਆਂ ਲੈ ਕੇ ਤੇ ਕੰਮ ਚੱਲ ਰਿਹਾ ਜਾਨੀ ਨੁਕਸਾਨ ਹੋਇਆ ਸਰ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਜੀ ਤੇ ਖਰ ਕਿੰਨੀਆਂ ਗੱਡੀਆਂ ਆ ਚੁੱਕੀਆਂ ਪੰਜ ਗੱਡੀਆਂ ਕੰਮ ਕਰ ਰਹੀਆਂ ਸਰ ਠੀਕ ਹੈ ਜੀ ਕਿਹੜਾ ਏਰੀਆ ਜੀ ਇਹ ਇਹ ਆਪਣੇ ਪਨੀਤ ਨਗਰ ਦਾ ਏਰੀਆ ਯਾਰ ਇੱਥੇ ਸ਼ਾਲ ਬਣਾਉਣ ਦੀ ਫੈਕਟਰੀ ਆ ਆਰ ਕੇ ਫੈਕਟਰੀ ਉਹਦੇ ਢੱਕ ਲੱਗਣ ਦੀ ਖਬਰ ਆਈ ਸੀ ਸਾਨੂੰ ਇਨਫੋਰਮੇਸ਼ਨ ਮਿਲਦੀ ਅਸੀਂ ਮੌਕੇ ਤੇ ਪਹੁੰਚੇ ਆ ਫਾਇਰ ਬ੍ਰਿਗੇਡ ਵੀ ਪਹੁੰਚੀ ਆ ਤੇ ਲਗਾਤਾਰ ਕੰਮ ਜਾਰੀ ਆ। ਹਾਲ ਦੀ ਘੜੀ ਕੰਟਰੋਲ ਦੇ ਵਿੱਚ ਆ। ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ? ਜਾਨੀ ਨੁਕਸਾਨ ਦੀ ਹਜੇ ਕੋਈ ਖਬਰ ਨਹੀਂ ਆਈ ਆਪਾਨੂੰ। ਕਿਹਦਾ ਪਤਾ ਲੱਗਦਾ ਹੈ? ਹਾਂਜੀ ਆਰ ਕੇ ਫੈਕਟਰੀ ਵਾਲੇ ਦੇ ਮਾਲਕਾਂ ਦਾ ਨਾਮ ਹੈ ਜੀ। ਪਰ ਕਿਤੇ ਨਾ ਕਿਤੇ ਸਰ ਜਿੱਦਾ ਕੀ ਢੀਡੇ ਲਾ ਕੇ ਤੇ ਫੈਕਟਰੀਆਂ ਬਣ ਜਾਂਦੀਆਂ ਕਿਤੇ ਬਾਹਰ ਨਹੀਂ ਹੋਣੀ ਚਾਹੀਦੀ। ਇਹ ਬਿਲਕੁਲ ਰੇਸ਼ੀ ਇਲਾਕੇ ਤੋਂ ਦੂਰ ਹੋਣੀ ਚਾਹੀਦੀਆਂ ਫੈਕਟਰੀਆਂ ਬਾਰੇ। ਯਾਰ ਲੋਡਿੰਗ ਦੀ ਕਾਰਵਾਈ ਕਰਨ ਦੀ ਲੋੜ ਹੈ। ਚਲੋ ਜਾਨੀ ਨੁਕਸਾਨ ਤੋਂ ਬਚਾ ਆਪਣਾ ਇਹ। ਮੱਲਾ ਨਵਸੇ ਦੇ ਵਿੱਚ ਕਿਸ ਤਰ੍ਹਾਂ ਤੁਸੀਂ ਸਤ ਕਰ ਰਹੇ ਹੋ? ਮੱਲਾ ਨਵਸੇ ਨੂੰ ਇਹੀ ਆ ਵੀ ਇੱਥੋਂ ਇੱਕ ਵਾਰੀ ਫਾਇਰ ਵਾਲਾ ਏਰੀਆ ਜਿਹੜਾ ਉਹ ਸਾਈਡ ਤੇ ਰਹਿਣ ਥੋੜਾ ਦੂਰ ਰਹਿਣ ਕਿਉਂਕਿ ਜਿੰਨੇ ਦੇ ਕੋਈ ਕੰਟਰੋਲ ਨਹੀਂ ਹੁੰਦੀ ਫਾਇਰ। ਉਨੀ ਦੇਰ ਤੱਕ ਆਪਾਂ ਕਿਸੇ ਵੀ ਹਾਦਸੇ ਤੋਂ ਬਚਾ ਰੱਖੀ। ਠੀਕ ਹੈ।